ਸਤਿ ਸ਼੍ਰੀ ਅਕਾਲ ਜੀ। ਉਮੀਦ ਹੈ ਤੁਸੀਂ ਵਧੀਆ ਹੋਵੋਗੇ। ਅੱਜ ਆਪਾਂ ਤੁਹਾਡੇ ਨਾਲ ਸਾਂਝੇ ਕਰਾਂਗੇ ਆਪਣੇ ਕੁਝ ਵਿਚਾਰ। ਖੂਬਸੂਰਤੀ ਵੇਖਣ ਵਾਲੇ ਦੀ ਅੱਖ ਵਿੱਚ ਹੁੰਦੀ ਹੈ, ਜਿਸ ਦੇ ਫਲਸਰੂਪ ਕਰੂਪਤਾ ਵੀ ਗੁਣਵਾਨ ਲੱਗਦੀ ਹੈ। ਮਤਲਬ ਹਰ ਇੱਕ ਨੂੰ ਹਰ ਇੱਕ ਚੀਜ਼ ਸੋਹਣੀ ਨਹੀਂ ਲੱਗ ਸਕਦੀ। ਇਹ ਸੁਹੱਪਣ ਤੱਕਣ ਵਾਲੀ ਵੀ ਇੱਕ ਵੱਖਰੀ ਅੱਖ ਹੁੰਦੀ ਹੈ, ਜਿਸ ਨੇ ਉਜਾੜ ਵੀਰਾਨ ਵਿੱਚ ਬਹਾਰ ਨੂੰ ਤੱਕ ਲੈਣਾ। ਇਹ ਅੱਖ ਕਮੀਆਂ ਨਹੀਂ, ਪਹਿਲਾਂ ਗੁਣ ਤੱਕਦੀ ਹੈ। ਪਰ ਵਰਤਮਾਨ ਮਨੁੱਖ ਕਮੀਆਂ ਵੱਲ ਜ਼ਿਆਦਾ, ਗੁਣਾਂ ਵੱਲ ਘੱਟ ਕੇਂਦਰਿਤ ਹੁੰਦਾ ਹੈ। ਕਿਉਂ ਅਸੀਂ ਖੁਦ ਨੂੰ ਹੀ ਸਰਵ ਸ਼੍ਰੇਸ਼ਠ ਮੰਨਣ ਲੱਗ ਪਏ ਹਾਂ? ਅਸੀਂ ਬਸ ਆਪਣੀ ਮੈਂ ਮੈਂ ਵਿੱਚ ਉਲਝੇ ਹਾਂ ਅਤੇ ਤੂੰ ਤੂੰ ਨੂੰ ਭੁੱਲ ਗਏ ਹਾਂ, ਜਦ ਕਿ ਸਾਡੀ ਸਰਵ ਸ਼੍ਰੇਸ਼ਠਤਾ ਸਿਰਫ ਤੂੰ ਤੂੰ ਦੇ ਰਾਗ ਵਿੱਚ ਹੈ। ਅੱਗੇ, ਘਮੰਡ ਓਨਾ ਹੀ ਚੰਗਾ ਜਿੰਨੀ ਤੁਹਾਨੂੰ ਵਾਪਸ ਅਸਲ ਧਰਤ 'ਤੇ ਜਾਂਦਿਆਂ ਜ਼ਮੀਨ ਨਸੀਬ ਹੋਣੀ ਹੈ। ਅਸੀਂ ਪਤਾ ਨਹੀਂ ਕਿਹੜੇ ਖਜ਼ਾਨੇ ਭਰਨ ਵਿੱਚ ਲੱਗੇ ਹਾਂ। ਇੱਕ ਪਲ ਦਾ ਭਰੋਸਾ ਨਹੀਂ। ਘਮੰਡ ਵਿੱਚ ਅੰਨ੍ਹੇ ਅਸੀਂ ਰੱਬ ਨੂੰ ਵੀ ਟੱਬ ਦੱਸਦੇ ਹਾਂ। ਸਿਰਫ 2.5 ਗਜ਼ ਦਾ ਸਫ਼ਰ, ਹੋਰ ਕੁਝ ਸਾਡੇ ਪੱਲੇ ਨਹੀਂ ਰਹਿਣਾ। ਫਿਰ ਘਮੰਡ ਕਿਸ ਗੱਲ ਦਾ, ਜਦ ਖਾਲੀ ਹੱਥ ਆਏ ਖਾਲੀ ਹੀ ਅਸੀਂ ਜਾਣਾ। ਘਮੰਡ ਸਕਾਰਾਤਮਕ ਰੱਖੋ, ਗਲਤ ਨਸ਼ਿਆਂ ਤੋਂ ਬਚੋ। ਪੈਸੇ, ਰੁਤਬੇ ਨੂੰ ਕੇਂਦਰਿਤ ਰੱਖ ਅਸੀਂ ਨਕਾਰਾਤਮਕ ਘਮੰਡ ਨਹੀਂ ਸਿਰਜਣਾ। ਕੀ ਪਤਾ ਕਦ ਤੁਰ ਜਾਣਾ, ਚੇਤੇ ਤੁਹਾਡੀ ਚੰਗਿਆਈ ਹੀ ਰਹਿਣੀ ਹੈ ਲੋਕਾਂ ਦੇ। ਜੇ ਕਿਸੇ ਦੀ ਮਦਦ ਕਰੀ, ਕਿੰਨਾ ਸਤਿਕਾਰ ਦਿੱਤਾ, ਕਿੰਨਾ ਸਮਾਜ ਦੇ ਆਦਰਸ਼ ਸਮਾਜ ਦੇ ਵਿੱਚ ਤੁਸੀਂ ਯੋਗਦਾਨ ਪਾਇਆ, ਚੇਤੇ ਸਿਰਫ ਤੁਹਾਡਾ ਚੰਗਾ ਕਾਰਜਕ੍ਰਮ ਹੀ ਰਹਿਣਾ ਲੋਕਾਂ ਦੇ। ਮਾੜੇ ਦੀ ਹਮੇਸ਼ਾ ਨਿੰਦਿਆ ਹੀ ਹੋਣੀ ਹੈ। ਡੋਲ ਨਾ, ਅਰਦਾਸ ਕਰ, ਸਬਰ ਰੱਖ, ਜਲਦੀ ਹੀ ਤੇਰੀ ਸੁਣਵਾਈ ਹੋਵੇਗੀ। ਸਬਰ ਦਾ ਫਲ ਮਿੱਠਾ ਹੁੰਦਾ ਦੋਸਤੋ। ਸਾਨੂੰ ਉਸ ਵਾਹਿਗੁਰੂ ਅੱਗੇ ਅਰਦਾਸ ਕਰਨੀ ਚਾਹੀਦੀ ਹੈ ਅਤੇ ਉਹ ਅਰਦਾਸ ਜੇ ਤੁਸੀਂ ਮਨ ਤੋਂ ਕਰੋਗੇ ਨਾ, ਉਹ ਸੁਣੀ ਹੀ ਜਾਣੀ ਹੈ। ਪਰ ਅਰਦਾਸ ਵਿੱਚ ਸਭ ਤੋਂ ਖਾਸ ਕੀ ਆ? ਤੁਹਾਡੀ ਨੀਤ ਦੇਖੀ ਜਾਣੀ ਹੈ। ਸੋ ਆਪਣੀ ਨੀਅਤ ਨੂੰ ਸਾਫ਼ ਰੱਖੋ। ਜਿੰਨਾ ਸੋਚਦੇ ਹੋ, ਤੁਹਾਡੀ ਸੋਚ ਤੋਂ ਉੱਪਰ ਤੁਹਾਡੇ ਚੰਗੇ ਕਰਮ ਦਾ ਫਲ ਉਹਨੇ ਵਾਪਸ ਕਰਨਾ। ਮਾੜੇ ਦਾ ਨਤੀਜਾ।